ਇੱਕ ਸਤਾਈ ਸਾਲਾ ਕੁੜੀ ਘਰੋਂ ਬਾਜ਼ਾਰ ਜਾਂਦੀ ਹੈ ਤੇ ਜਦੋਂ ਉਹ ਬਾਜ਼ਾਰ ਤੋਂ ਡੇਢ ਕੁ ਘੰਟੇ ਬਾਅਦ ਆਪਣੇ ਘਰ ਵਾਪਸ ਮੁੜਦੀ ਹੈ, ਤਾਂ ਜਦੋਂ ਘਰ ਦਾ ਆਣ ਕੇ ਦਰਵਾਜ਼ਾ ਖੋਲ੍ਹਦੀ ਹੈ ਤਾਂ ਸਾਹਮਣੇ ਫਰਸ਼ 'ਤੇ ਉਹਦੇ ਮਾਂ ਤੇ ਭਰਾ ਦੀਆਂ ਲਾਸ਼ਾਂ ਪਈਆਂ ਹੁੰਦੀਆਂ ਆ। ਹੁਣ ਉਹਨਾਂ ਲਾਸ਼ਾਂ ਨੂੰ ਵੇਖ ਕੇ ਉਹ ਰੋਣਾ ਕੁਰਲਾਉਣਾ ਸ਼ੁਰੂ ਕਰਦੀ ਹੈ। ਗਵਾਂਢੀ ਇਕੱਠੇ ਹੋ ਜਾਂਦੇ ਆ ਉਹਦੀਆਂ ਆਵਾਜ਼ਾਂ ਸੁਣ ਕੇ ਤੇ ਫਿਰ ਇੱਥੇ ਪੁਲਿਸ ਨੂੰ ਫੋਨ ਕੀਤਾ ਜਾਂਦਾ ਆ। ਪੁਲਿਸ ਮੌਕੇ 'ਤੇ ਪਹੁੰਚਦੀ ਹੈ ਤੇ ਜਦੋਂ ਇਸ ਮਾਮਲੇ ਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਜੋ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ, ਉਹ ਸਾਰਿਆਂ ਨੂੰ ਹੈਰਾਨ ਕਰ ਦਿੰਦੀਆਂ। ਕੋਈ ਵੀ ਇਸ ਗੱਲ 'ਤੇ ਵਿਸ਼ਵਾਸ ਹੀ ਨਹੀਂ ਸੀ ਕਰ ਰਿਹਾ ਕਿ ਐਵੇਂ ਦਾ ਵੀ ਕੁਝ ਹੋ ਸਕਦਾ ਆ। ਕੀ ਸੀਗੀ ਇਹ ਪੂਰੀ ਕਹਾਣੀ, ਤੁਹਾਨੂੰ ਅੱਗੇ ਵਿਸਤਾਰ ਦੇ ਨਾਲ ਦੱਸਦੇ ਹਾਂ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਤੇਈ ਜੂਨ ਦੋ ਹਜ਼ਾਰ ਚੌਵੀ ਤੋਂ। ਹਰਿਆਣਾ ਦੇ ਯਮੁਨਾਨਗਰ ਦੀ ਇਹ ਗੱਲ ਆ। ਇਹ ਜਿਹੜੀ ਤੁਸੀਂ ਲੜਕੀ ਵੇਖ ਰਹੇ ਹੋ, ਇਹਦਾ ਨਾਮ ਆ ਕਾਜਲ ਸੈਣੀ। ਇਹਦੀ ਉਮਰ ਆ ਸਤਾਈ ਸਾਲ। ਇਹਦਾ ਇੱਕ ਭਰਾ ਹੁੰਦਾ ਆ ਰਾਹੁਲ, ਉਹਦੀ ਉਮਰ ਸੀਗੀ ਤੇਈ ਸਾਲ ਤੇ ਇਹਦੀ ਮਾਂ ਦਾ ਨਾਮ ਸੀਗਾ ਮੀਨਾ। ਹੁਣ ਹੁੰਦਾ ਕੀ, ਇਹ ਦੱਸਦੀ ਹੈ ਪੁਲਿਸ ਨੂੰ ਕਿ ਇਹ ਬਾਜ਼ਾਰ ਗਈ ਸੀਗੀ, ਇਹਨੇ ਪਾਰਲਰ ਜਾਣਾ ਸੀਗਾ ਤੇ ਇਹਦੀ ਮਾਂ ਨੇ ਪਿੱਛੋਂ ਇਹਨੂੰ ਮੈਸੇਜ ਕੀਤਾ ਕਿ ਤੂੰ ਜੂਸ ਲੈ ਕੇ ਜ਼ਰੂਰ ਆਈਂ, ਜੂਸ ਘਰ ਖਤਮ ਆ। ਕਹਿੰਦੀ ਕਿ ਮੈਂ ਡੇਢ ਕੁ ਘੰਟੇ ਬਾਅਦ ਘਰ ਵਾਪਸ ਪਰਤੀ ਤੇ ਜਦੋਂ ਮੈਂ ਆਣ ਕੇ ਵੇਖਿਆ, ਮੇਰੀ ਮਾਂ ਤੇ ਮੇਰੇ ਭਰਾ ਦੀਆਂ ਫਰਸ਼ 'ਤੇ ਹੈ ਜੋ ਲਾਸ਼ਾਂ ਪਈਆਂ ਹੋਈਆਂ ਸੀ। ਹੁਣ ਪੁਲਿਸ ਪੁੱਛਦੀ ਹੈ ਕਿ ਤੈਨੂੰ ਕਿਸੇ 'ਤੇ ਸ਼ੱਕ ਆ ਜਾਂ ਘਰ ਤੋਂ ਕੁਝ ਗਾਇਬ ਹੋਇਆ ਹੋਏ ਸਮਾਨ, ਤੇ ਦੱਸਦੀ ਹੈ ਕਿ ਘਰ 'ਚ ਚੌਦਾਂ ਲੱਖ ਦੇ ਜੇਵਰ ਸੀਗੇ ਇਹਨਾਂ ਦੇ, ਜੁਐਲਰੀ ਸੀਗੀ ਜੋ, ਤੇ ਉਹ ਗਾਇਬ ਆ। ਤੇ ਹੁਣ ਪੁਲਿਸ ਹੈ ਜਿਹੜੀ ਘਰ 'ਚ ਵੇਖਦੀ ਹੈ ਕਿ ਇੱਕ ਸੀ ਸੀ ਟੀ ਵੀ ਕੈਮਰਾ ਵੀ ਸੀਗਾ ਇਹਨਾਂ ਦੇ ਘਰ 'ਚ, ਪਰ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਉਹ ਬੰਦ ਸੀਗਾ। ਹੁਣ ਪੁਲਿਸ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਤਾਂ ਇਹਨਾਂ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਉਸ ਤੋਂ ਬਾਅਦ ਇਹਦੇ ਬਿਆਨ ਲਏ ਜਾਂਦੇ ਆ ਇਹ ਕਾਜਲ ਸੈਣੀ ਦੇ, ਤਾਂ ਇਹ ਬਿਆਨ ਆਪਣੇ ਦੇ ਦਿੰਦੀ ਹੈ। ਹੁਣ ਪੁਲਿਸ ਲਈ ਇਹ ਔਖਾ ਸੀਗਾ ਕਿਉਂਕਿ ਜਿਹੜਾ ਸੀ ਸੀ ਟੀ ਵੀ ਕੈਮਰਾ ਸੀ ਉਹ ਬੰਦ ਸੀਗਾ ਤੇ ਫਿਰ ਉਹ ਗਲੀ 'ਚ ਜਿੰਨੇ ਵੀ ਕੈਮਰੇ ਸੀਗੇ ਉਹ ਸਾਰੇ ਪੁਲਿਸ ਹੈ ਜਿਹੜੀ ਉਹ ਚੈੱਕ ਕਰਦੀ ਹੈ। ਤਾਂ ਇਹਨਾਂ ਨੂੰ ਕੀ ਨਜ਼ਰ ਆਉਂਦਾ, ਇਹਨਾਂ ਦੇ ਘਰ ਦੇ ਸਾਹਮਣੇ ਹੀ ਇੱਕ ਸੀ ਸੀ ਟੀ ਵੀ ਕੈਮਰਾ ਲੱਗਿਆ ਹੋਇਆ ਸੀ। ਜਦੋਂ ਉਹਦੀ ਜਾਂਚ ਕੀਤੀ ਜਾਂਦੀ ਹੈ, ਫੁਟੇਜ ਵੇਖੀਆਂ ਜਾਂਦੀਆਂ, ਤਾਂ ਉਹਦੇ ਵਿੱਚ ਇਹ ਜਿਹੜੀ ਕਾਜਲ ਹੁੰਦੀ ਹੈ, ਇਹ ਇੱਕ ਮੁੰਡੇ ਦੇ ਨਾਲ, ਜੋ ਮੁੰਡੇ ਨੇ ਮੂੰਹ 'ਤੇ ਕੁਝ ਕੱਪੜਾ ਬੰਨ੍ਹਿਆ ਹੋਇਆ ਸੀ, ਤੇ ਉਹਦੇ ਨਾਲ ਘਰੋਂ ਬਾਹਰ ਨਿਕਲ ਰਹੀ ਸੀ। ਤਾਂ ਜਦੋਂ ਪੁਲਿਸ ਇਹਨੂੰ ਪੁੱਛਦੀ ਹੈ ਕਿ ਇਹ ਕੌਣ ਆ, ਤੇ ਇਹ ਦੱਸਦੀ ਹੈ ਕਿ ਇਹ ਸਾਡਾ ਕੋਈ ਰਿਸ਼ਤੇਦਾਰ ਆ। ਤਾਂ ਹੁਣ ਪੁਲਿਸ ਇੰਨਾ ਕੁ ਸ਼ੱਕ ਦੇ ਆਧਾਰ 'ਤੇ ਤਾਂ ਇਹਨੂੰ ਗ੍ਰਿਫਤਾਰ ਕਰ ਨਹੀਂ ਸੀ ਸਕਦੀ ਕਿਉਂਕਿ ਇਹਦੇ ਵਿੱਚ ਤਾਂ ਕੁਝ ਵੀ ਨਹੀਂ ਸੀ। ਹੁਣ ਇਸ ਤੋਂ ਬਾਅਦ ਕੀ ਹੁੰਦਾ ਹੈ, ਜਿਹੜੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਉਸ ਤੋਂ ਪਤਾ ਲੱਗਦਾ ਹੈ ਕਿ ਜਿਹੜੀਆਂ ਇਹ ਮੌਤਾਂ ਹੋਈਆਂ ਆ, ਇਹ ਸਵੇਰੇ ਦਸ ਤੋਂ ਸਾਢੇ ਦਸ ਦੇ ਵਿੱਚ ਹੋਈਆਂ ਆ, ਜਦੋਂ ਕਿ ਇਹ ਜਿਹੜੀ ਕਾਜਲ ਸੀਗੀ ਇਹ ਦੱਸ ਰਹੀ ਹੁੰਦੀ ਹੈ ਕਿ ਮੈਂ ਦੋ ਵਜੇ ਘਰੋਂ ਗਈ ਹਾਂ ਤੇ ਸਾਢੇ ਤਿੰਨ ਵਜੇ ਜਦੋਂ ਮੈਂ ਵਾਪਸ ਘਰ ਪਰਤੀ ਤਾਂ ਉਸ ਟਾਈਮ ਇਹ ਕਤਲ ਹੋਏ ਸੀਗੇ। ਤਾਂ ਹੁਣ ਪੁਲਿਸ ਹੈ ਜਿਹੜੀ, ਇੱਥੇ ਵੀ ਉਹਨਾਂ ਨੂੰ ਡਾਊਟ ਹੋ ਜਾਂਦਾ ਹੈ ਕਿ ਹੋਏ ਨਾ ਹੋਏ ਇਸ ਕੁੜੀ ਦਾ ਵਿੱਚ ਇਹਦੇ ਹੱਥ ਹੈਗਾ ਆ। ਹੁਣ ਇਸ ਤੋਂ ਬਾਅਦ ਇੱਕ ਹੋਰ ਗੱਲ ਸੀਗੀ, ਜਦੋਂ ਇਹ ਦੱਸਦੀ ਹੈ ਕਿ ਮੇਰੀ ਮਾਂ ਨੇ ਮੈਨੂੰ ਮੈਸੇਜ ਕੀਤਾ ਜਾਂ ਫੋਨ ਕੀਤਾ, ਤਾਂ ਹੁਣ ਜਦੋਂ ਪੁਲਿਸ ਹੈ ਜਿਹੜੀ ਇਹਦੇ ਕਾਲ ਰਿਕਾਰਡ ਚੈੱਕ ਕਰਦੀ ਹੈ ਤਾਂ ਉਹਦੇ ਤੋਂ ਵੀ ਪਤਾ ਲੱਗ ਜਾਂਦਾ ਹੈ ਕਿ ਜਿਸ ਟਾਈਮ ਇਹਦੀ ਮਾਂ ਨੇ ਇਹਨੂੰ ਫੋਨ ਕੀਤਾ ਸੀਗਾ ਜਾਂ ਮੈਸੇਜ ਕੀਤਾ ਸੀਗਾ, ਉਸ ਟਾਈਮ ਜਿਹੜੇ ਦੋਨੋਂ ਫੋਨ ਸੀਗੇ ਉਹਨਾਂ ਦੀ ਲੋਕੇਸ਼ਨ ਸੇਮ ਹੀ ਸੀਗੀ ਇਹਨਾਂ ਦੇ ਘਰ ਦੀ। ਹੁਣ ਪੁਲਿਸ ਨੂੰ ਇੱਥੇ ਕਨਫਰਮ ਹੋ ਚੁੱਕਿਆ ਸੀਗਾ ਕਿ ਜੋ ਵੀ ਹੈ ਇਸ ਲੜਕੀ ਨੇ ਕੀਤਾ ਹੈ। ਇਸ ਲੜਕੀ ਨੂੰ ਹੈ ਜਿਹੜਾ ਉਹ ਅਰੈਸਟ ਕੀਤਾ ਜਾਂਦਾ ਆ ਤੇ ਤੋਂ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਹੈ। ਤਾਂ ਇਹ ਇੱਕ ਦਿਨ ਦੇ ਅੰਦਰ ਅੰਦਰ ਹੀ ਆਪਣੇ ਪੱਚੀ ਬਿਆਨ ਬਦਲ ਲੈਂਦੀ ਹੈ, ਪਰ ਅਖੀਰ 'ਚ ਆਣ ਕੇ ਇਹ ਸੱਚ ਕਬੂਲ ਕਰ ਲੈਂਦੀ ਹੈ ਕਿ ਇਹ ਕਤਲ ਹੈ ਜਿਹੜਾ ਉਹ ਮੈਂ ਹੀ ਕੀਤਾ ਆ। ਹੁਣ ਪੁਲਿਸ ਇਹ ਤੋਂ ਵਜ੍ਹਾ ਪੁੱਛਦੀ ਹੈ ਕਿ ਕੀ ਵਜ੍ਹਾ ਰਹੀ ਸੀ ਕਿ ਤੂੰ ਇਹ ਦੋ ਕਤਲ ਕੀਤੇ ਤੇ ਕਿਹਦੇ ਨਾਲ ਮਿਲ ਕੇ ਕੀਤੇ, ਇਹ ਵੀ ਦੱਸ। ਤਾਂ ਹੁਣ ਇਹ ਆਪਣੀ ਜੋ ਸਾਰੀ ਕਹਾਣੀ ਉਹ ਦੱਸਦੀ ਹੈ। ਇਹ ਦੱਸਦੀ ਹੈ ਕਿ ਮੇਰਾ ਇੱਕ ਲੜਕੀ ਦੇ ਨਾਲ ਹੈ ਜਿਹੜਾ ਅਫੇਅਰ ਸੀਗਾ ਤੇ ਮੈਂ ਉਹਦੇ ਨਾਲ ਨਹੀਂ ਸੀ, ਅਸੀਂ ਇਕੱਠੀਆਂ ਨਹੀਂ ਰਹਿ ਸਕਦੀਆਂ ਸੀਗੀਆਂ, ਕਿਉਂਕਿ ਜੋ ਸਮਾਜ ਸੀਗਾ ਉਹ ਦੋਨਾਂ ਕੁੜੀਆਂ ਨੂੰ ਇਕੱਠੀਆਂ ਰਹਿਣ ਦੀ ਇਜਾਜ਼ਤ ਦੇ ਹੀ ਨਹੀਂ ਸਕਦਾ, ਉਹ ਵੀ ਐਵੇਂ ਦੇ ਰਿਸ਼ਤੇ ਦੇ ਲਈ ਬਿਲਕੁਲ ਵੀ ਨਹੀਂ। ਤਾਂ ਇਹ ਫਿਰ ਇੱਕ ਪਲੈਨਿੰਗ ਬਣਾਉਂਦੀ ਆ। ਇਹਨੂੰ ਪਤਾ ਸੀਗਾ ਕਿ ਮੇਰਾ ਇੱਕ ਭਰਾ ਆ, ਉਹਦਾ ਵਿਆਹ ਵੀ ਕਰਨਾ ਆ। ਤੇ ਹੁਣ ਇਹ ਆਪਣੀ ਮਾਂ ਦੇ ਕੋਲ ਜਾਂਦੀ ਹੈ ਤਾਂ ਉਹਨੂੰ ਜਾ ਕੇ ਕਹਿੰਦੀ ਹੈ ਕਿ ਮਾਂ, ਮੇਰੀ ਇੱਕ ਸਹੇਲੀ ਹੈ ਤੇ ਕਿਉਂ ਨਾ ਆਪਾਂ ਆਪਣੇ ਭਰਾ ਦਾ ਵਿਆਹ ਉਹਦੇ ਨਾਲ ਕਰ ਦਈਏ, ਬਹੁਤ ਚੰਗਾ ਪਰਿਵਾਰ ਆ, ਚੰਗਾ ਖਾਨਦਾਨ ਆ। ਤਾਂ ਹੁਣ ਇਹਦੀ ਮਾਂ ਕਹਿੰਦੀ ਕਿ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਤੂੰ ਆਪਣੀ ਸਹੇਲੀ ਤੋਂ ਪੁੱਛ ਲੈ, ਉਹ ਆਪਣੇ ਘਰ ਵਾਲਿਆਂ ਨਾਲ ਗੱਲ ਕਰ ਲੇ। ਤਾਂ ਉਹ ਕਹਿੰਦੀ ਹੈ ਕਿ ਨਹੀਂ, ਉਹਨਾਂ ਦੇ ਘਰ ਵਾਲਿਆਂ ਨੂੰ ਵੀ ਕੋਈ ਇਤਰਾਜ਼ ਨਹੀਂ। ਤਾਂ ਫਿਰ ਇਹ ਇਕੱਠੇ ਹੁੰਦੇ ਆ ਤੇ ਜਦੋਂ ਮੁੰਡੇ ਨੂੰ ਕੁੜੀ ਵਿਖਾਈ ਜਾਂਦੀ ਹੈ ਤਾਂ ਮੁੰਡੇ ਨੂੰ ਪਹਿਲੀ ਨਜ਼ਰ 'ਚ ਹੀ ਹੈ ਜਿਹੜੀ ਉਹ ਕੁੜੀ ਪਸੰਦ ਆ ਜਾਂਦੀ ਹੈ ਤੇ ਇਹਨਾਂ ਦਾ ਇਸ ਤੋਂ ਬਾਅਦ ਵਿਆਹ ਹੋ ਜਾਂਦਾ ਆ। ਵਿਆਹ ਹੋ ਕੇ ਜਦੋਂ ਉਹ ਕੁੜੀ ਘਰ ਆਉਂਦੀ ਹੈ ਤਾਂ ਉਹ ਪਹਿਲੀ ਰਾਤ ਹੀ ਆਪਣੇ ਘਰ ਵਾਲੇ ਦੇ ਨਾਲ ਉਹਦੇ ਕਮਰੇ 'ਚ ਸੌਣ ਦੀ ਬਜਾਏ ਉਹ ਆਪਣੀ ਸਹੇਲੀ ਦੇ ਕਮਰੇ 'ਚ ਚਲੀ ਜਾਂਦੀ ਹੈ। ਤਾਂ ਹੁਣ ਮੁੰਡੇ ਨੂੰ ਲੱਗ ਰਿਹਾ ਸੀਗਾ ਕਿ ਕੋਈ ਨਹੀਂ, ਇਹਦੀ ਸਹੇਲੀ ਹੈ, ਸ਼ਾਇਦ ਇਹਨਾਂ ਦੀ ਅਟੈਚਮੈਂਟ ਜ਼ਿਆਦਾ ਆ, ਸ਼ਾਇਦ ਇਹ ਸਭ ਕੁਝ ਤਾਂ ਕਰਕੇ ਕਰ ਰਹੀ ਹੈ। ਤਾਂ ਇਹਨਾਂ ਗੱਲ 'ਤੇ ਜਿਹੜਾ ਉਹ ਧਿਆਨ ਨਹੀਂ ਦਿੰਦਾ। ਉਸ ਤੋਂ ਬਾਅਦ ਕੁਝ ਸਮਾਂ ਬੀਤਦਾ ਆ ਤਾਂ ਇੱਕ ਦਿਨ ਉਹ ਆਪਣੇ ਕੰਮ ਤੋਂ ਘਰ ਜਦੋਂ ਵਾਪਸ ਆਉਂਦਾ ਹੈ ਤਾਂ ਵੇਖਦਾ ਆ ਕਿ ਇਹ ਦੋਨੋਂ ਸੀਗੀਆਂ ਜਿਹੜੀਆਂ ਆਪੱਤੀਜਨਕ ਹਾਲਾਤਾਂ 'ਚ ਉਹਨੂੰ ਨਜ਼ਰ ਆਉਂਦੀਆਂ ਆ। ਤਾਂ ਹੁਣ ਇੱਥੇ ਉਹਨੂੰ ਗੁੱਸਾ ਚੜ੍ਹਦਾ ਆ, ਉਹ ਕੁਝ ਨਹੀਂ ਕਹਿੰਦਾ, ਉਹ ਆਪਣੀ ਮਾਂ ਦੇ ਨਾਲ ਗੱਲਬਾਤ ਕਰਦਾ ਤੇ ਮਾਂ ਨੂੰ ਇਹ ਜਿਹੜੀ ਉਹ ਪੂਰੀ ਗੱਲ ਦੱਸਦਾ ਆ। ਤਾਂ ਉਹਦੀ ਮਾਂ ਸੀਗੀ ਜਿਹੜੀ ਹੁਣ ਕਾਜਲ ਨਾਲ ਗੱਲ ਕਰਦੀ ਹੈ, ਉੱਤੇ ਗੁੱਸਾ ਕਰਦੀ ਹੈ ਕਿ ਤੈਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਤੂੰ ਇਹ ਸਭ ਕੁਝ ਕਰ ਰਹੀ ਹੈ। ਤਾਂ ਹੁਣ ਕਾਜਲ ਨੂੰ ਇੱਥੇ ਬਹੁਤ ਗੁੱਸਾ ਆਉਂਦਾ ਹੈ ਕਿ ਮੇਰੇ ਭਰਾ ਨੇ ਮੇਰੀ ਮਾਂ ਕੋਲ ਸ਼ਿਕਾਇਤ ਲਾਈ ਹੈ ਇਹ। ਹੁਣ ਉਹ ਸੁਧਰਨ ਦੀ ਬਜਾਏ ਹੋਰ ਐਵੇਂ ਦੀਆਂ ਜਿਹੜੀਆਂ ਹਰਕਤਾਂ ਕਰਨੀਆਂ ਉਹ ਸ਼ੁਰੂ ਕਰ ਦਿੰਦੀ ਹੈ। ਹੁਣ ਉਹਦਾ ਭਰਾ ਉਹਦੀਆਂ ਇਹਨਾਂ ਹਰਕਤਾਂ ਤੋਂ ਤੰਗ ਆ ਜਾਂਦਾ ਆ ਤੇ ਹੌਲੀ ਹੌਲੀ ਹੈ ਜਿਹੜਾ ਉਹ ਇਹਨਾਂ ਸਭ ਚੀਜ਼ਾਂ ਤੋਂ ਤੰਗ ਆਣ ਕੇ ਆਪਣੀ ਘਰਵਾਲੀ ਨੂੰ ਤਲਾਕ ਦੇ ਦਿੰਦਾ ਆ। ਇੱਥੇ ਇਹ ਗੱਲ ਸੀਗੀ ਕਿ ਇਕੱਲੀ ਇਹਦੇ 'ਚ ਕਾਜਲ ਦੀ ਗਲਤੀ ਨਹੀਂ ਸੀ, ਉਹ ਕੁੜੀ ਵੀ ਓਨੀ ਹੀ ਕਸੂਰਵਾਰ ਸੀ। ਉਹ ਕੁੜੀ ਵੀ ਇਹਦੇ ਨਾਲ ਨਜਾਇਜ਼ ਰਿਸ਼ਤੇ ਦੇ ਚੱਕਰ 'ਚ ਹੀ ਉਹਨੇ ਇਹਦੇ ਭਰਾ ਨਾਲ ਵਿਆਹ ਕਰਵਾਇਆ ਸੀ।
ਤਾਂ ਹੁਣ ਜਦੋਂ ਆਪਣੀ ਘਰਵਾਲੀ ਨੂੰ ਉਹ ਤਲਾਕ ਦੇ ਦਿੰਦਾ ਆ ਤਾਂ ਇਹਨੂੰ ਬਹੁਤ ਗੁੱਸਾ ਆਉਂਦਾ ਆ ਕਾਜਲ ਨੂੰ। ਹੁਣ ਇਸ ਤੋਂ ਬਾਅਦ ਕੁਝ ਸਮਾਂ ਬੀਤਦਾ ਆ ਤਾਂ ਇਹਦੇ ਭਰਾ ਲਈ ਇੱਕ ਹੋਰ ਰਿਸ਼ਤਾ ਆਉਂਦਾ ਆ, ਤਾਂ ਇਹਦੇ ਭਰਾ ਦਾ ਉੱਥੇ ਵਿਆਹ ਕਰ ਦਿੱਤਾ ਜਾਂਦਾ ਆ। ਹੁਣ ਇਹ ਕੀ ਕਰਦੀ ਹੈ ਕਾਜਲ, ਕਿਸੇ ਨਾ ਕਿਸੇ ਬਹਾਨੇ ਉਸ ਕੁੜੀ ਨੂੰ ਤੰਗ ਕਰਦੀ ਰਹਿੰਦੀ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਵੀ ਇਹ ਕੋਸ਼ਿਸ਼ ਕਰਦੀ। ਤਾਂ ਹੁਣ ਉਹ ਲੜਕੀ ਸੀਗੀ ਜਿਹੜੀ ਜਿਹਦੇ ਨਾਲ ਦੁਬਾਰਾ ਇਹਦੇ ਭਰਾ ਦਾ ਵਿਆਹ ਹੋਇਆ ਸੀਗਾ, ਉਹ ਇਹਨਾਂ ਸਭ ਚੀਜ਼ਾਂ ਤੋਂ ਤੰਗ ਆਣ ਕੇ ਇਹਦੇ ਭਰਾ ਨੂੰ ਛੱਡ ਕੇ ਉਹ ਚਲੀ ਜਾਂਦੀ ਹੈ। ਹੁਣ ਇਹਦਾ ਭਰਾ ਨੂੰ ਇੱਥੇ ਬਹੁਤ ਗੁੱਸਾ ਸੀ ਕਿ ਇਹ ਕੀ ਕਰ ਰਹੀ ਹੈ। ਆਪਣੀ ਮਾਂ ਨਾਲ ਗੱਲਬਾਤ ਕਰਦਾ ਆ ਕਿ ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਜਾਂ ਜਿਵੇਂ ਵੀ ਇਹ ਸਮਝਦੀ ਹੈ ਇਹਨੂੰ ਸਮਝਾਓ, ਪਰ ਉਹ ਜਿਹੜੀ ਕਾਜਲ ਸੀਗੀ ਕੁਝ ਵੀ ਸਮਝਣ ਨੂੰ ਤਿਆਰ ਨਹੀਂ ਹੁੰਦੀ। ਉਹ ਆਪਣੇ ਐਵੇਂ ਦੇ ਰਿਸ਼ਤਿਆਂ ਨੂੰ ਹੈ ਜਿਹੜਾ ਉਹ ਜਾਰੀ ਰੱਖਦੀ ਹੈ ਬਾਹਰ ਵੀ। ਹੁਣ ਉਹ ਪਹਿਲਾਂ ਤਾਂ ਘਰ ਰਹਿੰਦੀ ਸੀਗੀ, ਫਿਰ ਉਹਨੂੰ ਆਜ਼ਾਦੀ ਚਾਹੀਦੀ ਸੀਗੀ ਤਾਂ ਉਹ ਬਾਹਰ ਜੌਬ ਕਰਨ ਲੱਗ ਜਾਂਦੀ ਹੈ ਇੱਕ ਮੋਬਾਈਲ ਸ਼ਾਪ 'ਤੇ। ਅਤੇ ਇਹ ਜਿਹੜੀ ਕੁੜੀ ਸੀਗੀ, ਜਿਹੜੀ ਕਾਜਲ ਸੀਗੀ, ਇਹ ਇੰਸਟਾਗ੍ਰਾਮ 'ਤੇ ਵੀ ਬਹੁਤ ਐਕਟਿਵ ਸੀਗੀ। ਇਹਦੇ ਕੋਈ ਜ਼ਿਆਦਾ ਫੋਲੋਵਰਸ ਤਾਂ ਨਹੀਂ ਸੀਗੇ, ਪਰ ਇਹ ਇੰਸਟਾਗ੍ਰਾਮ 'ਤੇ ਬਹੁਤ ਐਕਟਿਵ ਰਹਿੰਦੀ ਸੀਗੀ। ਮੁੰਡਿਆਂ ਦੀ ਤਰ੍ਹਾਂ ਰਹਿਣਾ, ਮੁੰਡਿਆਂ ਦੀ ਤਰ੍ਹਾਂ ਚੱਲਣਾ, ਗੱਲਬਾਤ ਕਰਨੀ, ਸਭ ਕੁਝ ਮੁੰਡਿਆਂ ਦੀ ਤਰ੍ਹਾਂ ਹੀ ਇਹ ਕਰਦੀ ਸੀਗੀ। ਇਹਦੇ ਜਿਹੜੇ ਪਿਤਾ ਸੀਗੇ ਉਹਨਾਂ ਦੀ ਦੋ ਹਜ਼ਾਰ ਸੱਤ ਦੇ ਵਿੱਚ ਜਿਹੜੀ ਉਹ ਮੌਤ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਹੀ ਇਹ ਜਿਹੜਾ ਇਹ ਆਪਣੇ ਆਪ ਨੂੰ ਮੁੰਡਿਆਂ ਦੀ ਤਰ੍ਹਾਂ ਸਮਝਣਾ ਜਿਹੜਾ ਉਹ ਸ਼ੁਰੂ ਕਰ ਦਿੰਦੀ ਹੈ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਜਿਹੜਾ ਰਾਹੁਲ ਹੁੰਦਾ ਆਪਣੀ ਮਾਂ ਨੂੰ ਕਹਿੰਦਾ ਹੈ ਕਿ ਇਹਦੇ ਵਿਆਹ ਬਾਰੇ ਸੋਚੋ, ਇਹਦਾ ਵਿਆਹ ਕਰ ਦਿਓ। ਤਾਂ ਹੁਣ ਇਹ ਵਿਆਹ ਕਰਵਾਉਣ ਲਈ ਤਿਆਰ ਨਹੀਂ ਸੀ, ਤਾਂ ਇਸ ਕਰਕੇ ਇਹਨੇ ਬਾਹਰ ਜੌਬ ਕਰਨੀ ਸ਼ੁਰੂ ਕਰਤੀ। ਤਾਂ ਹੁਣ ਇਹਨੇ ਸਭ ਚੀਜ਼ਾਂ ਤੋਂ ਤੰਗ ਆ ਗਈ ਸੀਗੀ, ਕਿਉਂਕਿ ਇਹਦੀ ਮਾਂ ਇਹਨੂੰ ਵਾਰ-ਵਾਰ ਸਮਝਾਉਂਦੀ ਸੀ, ਪਰ ਇਹ ਕੁਝ ਵੀ ਸਮਝਣ ਲਈ ਤਿਆਰ ਨਹੀਂ ਸੀ। ਇਹਦਾ ਜ਼ਿਆਦਾਤਰ ਸਮਾਂ ਸੀਗਾ ਜਿਹੜਾ ਉਹ ਘਰ ਤੋਂ ਬਾਹਰ ਹੀ ਨਿਕਲਦਾ। ਤਾਂ ਹੁਣ ਇਸ ਤੋਂ ਬਾਅਦ ਇਹਨੇ ਤੰਗ ਆਣ ਕੇ ਸੋਚ ਲਿਆ ਕਿ ਕਿਉਂ ਨਾ ਜੇ ਮੈਂ ਆਪਣੇ ਮਾਂ ਅਤੇ ਭਰਾ ਨੂੰ ਰਸਤੇ ਤੋਂ ਹੀ ਹਟਾ ਦੇਵਾਂ ਤਾਂ ਫਿਰ ਮੈਨੂੰ ਕੋਈ ਤੰਗ ਕਰਨ ਵਾਲਾ ਵੀ ਨਹੀਂ ਹੋਏਗਾ, ਕੋਈ ਮੈਨੂੰ ਪੁੱਛੇਗਾ ਵੀ ਨਹੀਂ। ਤਾਂ ਫਿਰ ਇਹ ਸੋਚਦੀ ਹੈ ਕਿ ਕਿਸ ਤਰੀਕੇ ਨਾਲ ਇਹਨਾਂ ਨੂੰ ਇਹ ਜਿਹੜਾ ਉਹ ਆਪਣੇ ਰਸਤੇ ਤੋਂ ਹਟਾਇਆ ਜਾਏ। ਫਿਰ ਉਹਨੂੰ ਯਾਦ ਆਉਂਦਾ ਹੈ ਕਿ ਉਹਦਾ ਇੱਕ ਮਾਮੇ ਦਾ ਮੁੰਡਾ ਆ ਜੋ ਇਹਦੀ ਮਾਂ ਤੋਂ ਬਹੁਤ ਹੀ ਨਫ਼ਰਤ ਕਰਦਾ ਆ। ਹੁਣ ਉਹਦੀ ਨਫ਼ਰਤ ਦਾ ਕੀ ਕਾਰਨ ਸੀਗਾ? ਇਹਦੇ ਜਿਹੜੇ ਕਾਜਲ ਸੀਗੇ, ਇਹਦੇ ਦੋ ਮਾਮੇ ਹੁੰਦੇ ਆ, ਅਤੇ ਜਦੋਂ ਇਹਦੀ ਨਾਨੀ ਦੀ ਮੌਤ ਹੁੰਦੀ ਹੈ ਤਾਂ ਇਹ ਨਾਨੀ ਸੀਗੀ ਜਿਹੜੀ ਉਹ ਆਪਣੀ ਵਸੀਅਤ ਸੀਗੀ ਜਿਹੜੀ ਉਹ ਇਹਦੀ ਮਾਂ ਦੇ ਨਾਮ ਕਰਕੇ ਗਈ ਸੀ। ਉਹਨੇ ਆਪਣੇ ਦੋ ਬੇਟੇ ਸੀਗੇ ਉਹਦੇ, ਇਹਦੇ ਕਾਜਲ ਦੇ ਦੋ ਮਾਮੇ ਸੀਗੇ, ਉਹਨਾਂ ਨੂੰ ਆਪਣੀ ਜਿਹੜੀ ਜਾਇਦਾਦ ਤੋਂ ਸੀਗਾ ਉਹ ਬੇਦਖਲ ਕਰਤਾ। ਹੁਣ ਕੀ ਹੁੰਦਾ ਆ, ਇਹਦਾ ਇੱਕ ਮਾਮਾ ਸੀਗਾ ਜਿਹੜਾ ਇਸੇ ਟੈਨਸ਼ਨ ਕਰਕੇ ਹੀ ਸ਼ਰਾਬ ਪੀ ਪੀ ਕੇ ਦੋ ਹਜ਼ਾਰ ਇੱਕੀ 'ਚ ਉਹਦੀ ਮੌਤ ਹੋ ਜਾਂਦੀ ਹੈ। ਉਹਦੇ ਬੇਟੇ ਦਾ ਨਾਮ ਸੀਗਾ ਕ੍ਰਿਸ਼। ਅਤੇ ਹੁਣ ਉਹਨੂੰ ਬਹੁਤ ਗੁੱਸਾ ਸੀਗਾ ਆਪਣੀ ਭੂਆ 'ਤੇ, ਕਿਉਂਕਿ ਉਹਦੀ ਭੂਆ ਉਹਨਾਂ ਦੀ ਸਾਰੀ ਜਿੰਨੀ ਵੀ ਪ੍ਰੋਪਰਟੀ ਸੀਗੀ ਉਹ ਖੁਦ ਲੈ ਗਈ। ਹਾਲਾਂਕਿ ਇੱਥੇ ਉਹਨੂੰ ਚਾਹੀਦਾ ਸੀਗਾ ਕਿ ਜੇ ਮਾਂ ਨੇ ਨਾਮ ਕਰਤੀ ਹੈ ਤਾਂ ਉਹਦੀ ਮਾਂ ਦੇ ਜਾਣ ਤੋਂ ਬਾਅਦ ਉਹ ਆਪਣੀ ਜਿਹੜੀ ਪ੍ਰੋਪਰਟੀ ਹੈ ਉਹਦੇ ਦੋਨਾਂ ਭਰਾਵਾਂ ਨੂੰ ਇਹ ਵਾਪਸ ਕਰ ਦੇ, ਪਰ ਉਹਨੇ ਐਵੇਂ ਦਾ ਨਹੀਂ ਕੀਤਾ। ਉਹਦੇ ਮਨ 'ਚ ਵੀ ਇੱਥੇ ਲਾਲਚ ਆ ਗਿਆ। ਉਹ ਨਹੀਂ ਸੀ ਚਾਹੁੰਦੀ ਕਿ ਇਸ ਪ੍ਰੋਪਰਟੀ ਦਾ ਥੋੜ੍ਹਾ ਜਿਹਾ ਵੀ ਹਿੱਸਾ ਮੈਂ ਆਪਣੇ ਭਰਾਵਾਂ ਦੇ ਨਾਮ ਕਰਾਂ। ਤਾਂ ਹੁਣ ਇਸ ਤੋਂ ਬਾਅਦ ਉਹਦੇ ਭਰਾਵਾਂ ਦੇ ਨਾਲ ਉਹਦਾ ਬੋਲਚਾਲ ਵੀ ਬੰਦ ਸੀਗਾ। ਇਹਦੇ ਦੋ ਭਰਾ ਸੀਗੇ, ਇੱਕ ਦੇ ਮੁੰਡੇ ਦਾ ਨਾਮ ਸੀਗਾ ਇਸ਼ਾਂਤ ਅਤੇ ਇੱਕ ਦੇ ਮੁੰਡੇ ਦਾ ਨਾਮ ਸੀਗਾ ਕ੍ਰਿਸ਼। ਕ੍ਰਿਸ਼ ਦੇ ਪਿਤਾ ਦੀ ਮੌਤ ਹੋ ਗਈ ਸੀ ਤਾਂ ਹੁਣ ਇਹ ਜਾਂਦੀ ਹੈ ਇਸ਼ਾਂਤ ਕੋਲ, ਜਿਹੜੀ ਕਾਜਲ ਹੁੰਦੀ ਹੈ ਉਹਨੂੰ ਪੁੱਛਦੀ ਹੈ ਕਿ ਇੱਕ ਮਰਡਰ ਕਰਨਾ ਆ। ਤਾਂ ਉਹ ਇਸ਼ਾਂਤ ਪੁੱਛਦਾ ਹੈ ਕਿ ਕਿਹਦਾ ਮਰਡਰ ਕਰਨਾ? ਉਹ ਕਹਿੰਦੀ ਕਿ ਤੇਰੀ ਭੂਆ ਦਾ ਮਰਡਰ ਕਰਨਾ ਆ। ਤਾਂ ਹੁਣ ਇੱਥੇ ਉਹ ਜਿਹੜਾ ਇਸ਼ਾਂਤ ਸੀਗਾ ਉਹ ਹੈਰਾਨ ਹੋ ਜਾਂਦਾ, ਉਹ ਕਹਿੰਦਾ ਹੈ ਕਿ ਮੈਂ ਮਾਰ ਤਾਂ ਨਹੀਂ ਸਕਦਾ, ਪਰ ਹਾਂ ਤੈਨੂੰ ਇੱਕ ਸੁਝਾਅ ਦੇ ਸਕਦਾ ਵਾਂ, ਤੂੰ ਕ੍ਰਿਸ਼ ਨੂੰ ਪੁੱਛ ਲੈ, ਉਹ ਤੇਰਾ ਸਾਥ ਜ਼ਰੂਰ ਦੇ ਦੇਗਾ। ਹੁਣ ਕ੍ਰਿਸ਼ ਦੀ ਜਿਹੜੀ ਮਾਲੀ ਹਾਲਤ ਸੀ ਉਹ ਵੀ ਬਿਲਕੁਲ ਖਰਾਬ ਹੋ ਚੁੱਕੀ ਸੀਗੀ, ਕਿਉਂਕਿ ਉਹਨਾਂ ਕੋਲ ਕੁਝ ਵੀ ਨਹੀਂ ਸੀ, ਉਹਦੇ ਪਿਤਾ ਦੀ ਮੌਤ ਵੀ ਹੋ ਗਈ ਸੀਗੀ ਇਸੇ ਗਮ 'ਚ ਹੀ ਕਿ ਉਹਦੀ ਜਿੰਨੀ ਵੀ ਪ੍ਰਾਪਰਟੀ ਉਹਦੀ ਭੈਣ ਲੈ ਗਈ ਹੈ। ਹੁਣ ਉਹ ਕ੍ਰਿਸ਼ ਦੇ ਨਾਲ ਹੈ ਜਿਹੜੀ ਉਹ ਗੱਲਬਾਤ ਕਰਦੀ ਹੈ। ਕ੍ਰਿਸ਼ ਨੂੰ ਕਹਿੰਦੀ ਹੈ ਕਿ ਜਿੰਨੀ ਵੀ ਤੁਹਾਡੀ ਪ੍ਰਾਪਰਟੀ ਹੈ, ਜੋ ਵੀ ਸਾਡੇ ਕੋਲ ਆ, ਜੋ ਨਾਨੀ ਨੇ ਸਾਡੇ ਨਾਮ ਲਵਾਈ ਉਹ ਮੈਂ ਤੇਰੇ ਨਾਮ ਕਰ ਦੇਵਾਂਗੀ, ਤੇ ਤੂੰ ਮੇਰਾ ਸਾਥ ਦੇ, ਦੋ ਮਰਡਰ ਕਰਨੇ ਆ, ਇੱਕ ਤੇਰੀ ਭੂਆ ਦਾ ਤੇ ਇੱਕ ਤੇਰੇ ਭੂਆ ਦੇ ਬੇਟੇ ਦਾ। ਹੁਣ ਕ੍ਰਿਸ਼ ਸੀਗਾ ਜਿਹੜਾ ਉਹ ਹਾਂ ਕਰ ਦਿੰਦਾ ਆ, ਕਿਉਂਕਿ ਉਹਨੂੰ ਪੈਸੇ ਦੀ ਜ਼ਰੂਰਤ ਸੀਗੀ। ਨਾਲ ਉਹਨੂੰ ਇਹ ਵੀ ਗੱਲ ਕਹਿੰਦੀ ਹੈ ਕਿ ਤੈਨੂੰ ਮੈਂ ਪੰਜਾਹ ਹਜ਼ਾਰ ਰੁਪਈਆ ਹੋਰ ਵੀ ਦੇਵਾਂਗੀ ਇਸ ਤੋਂ ਉੱਪਰ ਵੀ। ਤਾਂ ਹੁਣ ਕ੍ਰਿਸ਼ ਤਿਆਰ ਹੋ ਜਾਂਦਾ ਆ। ਤਾਂ ਹੁਣ ਉਹ ਕੀ ਕਰਦੇ ਆ, ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਹੈ ਜਿਹੜਾ ਕ੍ਰਿਸ਼ ਹੈ ਜਿਹੜਾ ਸਵੇਰੇ ਘਰ ਆਉਂਦਾ ਆ ਦਸ ਵਜੇ। ਦਸ ਵਜੇ ਜਦੋਂ ਉਹ ਘਰ ਆਉਂਦਾ ਆ ਤਾਂ ਅੰਦਰ ਇਹਦੀ ਹੈ ਜਿਹੜੀ ਭੂਆ ਬੈਠੀ ਹੁੰਦੀ ਹੈ। ਇਹ ਭੂਆ ਨੂੰ ਆਣ ਕੇ ਹੈ ਜਿਹੜਾ ਉਹ ਹੈਲੋ ਹਾਈ ਕਰਦਾ ਆ ਤੇ ਉੱਥੇ ਬੈਠਦਾ ਆ। ਤਾਂ ਹੁਣ ਜਦੋਂ ਇਹਦੀ ਭੂਆ ਅੰਦਰੋਂ ਜੂਸ ਲੈਣ ਜਾਂਦੀ ਹੈ ਤਾਂ ਇਹ ਪਿੱਛੋਂ ਰੋਡ ਕੱਢਦਾ ਆ ਤੇ ਉਹਦੇ ਸਿਰ 'ਚ ਮਾਰ ਦਿੰਦਾ ਆ। ਹੁਣ ਇੰਨੇ ਨਾਲ ਉਹਦੀ ਭੂਆ ਨਹੀਂ ਮਰਦੀ। ਤਾਂ ਹੁਣ ਇਹ ਕਾਜਲ ਕੀ ਕਰਦੀ ਹੈ, ਮੋਬਾਈਲ ਚਾਰਜਰ ਦੀ ਜਿਹੜੀ ਤਾਰ ਹੁੰਦੀ ਹੈ ਉਹਦੇ ਨਾਲ ਆਪਣੀ ਮਾਂ ਦਾ ਜਿਹੜਾ ਗਲਾ ਘੁੱਟ ਦਿੰਦੀ ਹੈ ਤੇ ਹੁਣ ਇਸ ਤੋਂ ਬਾਅਦ ਇਹਦੀ ਮਾਂ ਦੀ ਉੱਥੇ ਮੌਤ ਹੋ ਜਾਂਦੀ ਹੈ। ਇਹਦਾ ਭਰਾ ਸੀਗਾ ਜਿਹੜਾ ਉਹ ਬਾਹਰ ਸ਼ੇਵਿੰਗ ਕਰਵਾਉਣ ਗਿਆ ਸੀਗਾ। ਤਾਂ ਹੁਣ ਉਹ ਜਦੋਂ ਸ਼ੇਵਿੰਗ ਕਰਵਾ ਕੇ ਘਰ ਦੇ ਵਾਪਸ ਅੰਦਰ ਆਉਂਦਾ ਹੈ ਤਾਂ ਵੇਖਦਾ ਇਹਦੀ ਮਾਂ ਨੂੰ ਇਹ ਮਾਰ ਰਹੇ ਹੈ। ਹੁਣ ਜਦੋਂ ਇਹ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਹੈ, ਕਿਉਂਕਿ ਇਹਦੀ ਮਾਂ ਦੀ ਜਾਨ ਤਾਂ ਨਿਕਲ ਚੁੱਕੀ ਸੀਗੀ, ਤਾਂ ਉਹਨੂੰ ਹਟਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਫਿਰ ਇਹ ਜਿਹੜੀ ਲੜਕੀ ਹੁੰਦੀ ਹੈ ਕਾਜਲ, ਇਹ ਆਪਣੇ ਭਰਾ ਦੀਆਂ ਲੱਤਾਂ ਫੜਦੀ ਹੈ ਤੇ ਇਹਦਾ ਜਿਹੜਾ ਮਾਮੇ ਦਾ ਮੁੰਡਾ ਹੁੰਦਾ ਉਹਨੇ ਜਿਹੜਾ ਆਪਣਾ ਸਿਰ 'ਤੇ ਕੱਪੜਾ ਬੰਨ੍ਹ ਕੇ ਆਇਆ ਸੀਗਾ ਮੂੰਹ ਲਪੇਟ ਕੇ, ਉਹਦੇ ਨਾਲ ਇਸ ਲੜਕੇ ਨੂੰ ਹੈ ਜਿਹੜਾ ਉਹ ਗਲਾ ਘੁੱਟ ਦਿੰਦਾ ਹੈ ਇਸ ਲੜਕੇ ਦਾ ਵੀ, ਤੇ ਇਹਨਾਂ ਦੋਨਾਂ ਦੀ ਇੱਥੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਇਹ ਦੋਨੋਂ ਜਣੇ ਘਰ ਤੋਂ ਵਾਪਸ ਜਾਂਦੇ ਆ ਬਾਹਰ। ਬਾਹਰ ਜਾਂਦੇ ਟਾਈਮ ਇਹ ਜਿਹੜੀ ਕਾਜਲ ਸੀਗੀ, ਇਹ ਘਰੋਂ ਜਿੰਨੀ ਵੀ ਇਹਨਾਂ ਦੇ ਘਰ 'ਚ ਜਵੈਲਰੀ ਸੀਗੀ ਤੇ ਉਹ ਆਪਣੇ ਨਾਲ ਘਰੋਂ ਬਾਹਰ ਲੈ ਜਾਂਦੀ ਹੈ ਤੇ ਇਹਦੀ ਬਾਹਰ ਸਕੂਟੀ ਖੜ੍ਹੀ ਸੀ ਉਹਦੇ ਵਿੱਚ ਰੱਖ ਲੈਂਦੀ ਹੈ। ਤੇ ਇਸ ਤੋਂ ਬਾਅਦ ਇਹ ਜਿਹੜਾ ਜੋ ਵੀ ਇਹ ਡਰਾਮਾ ਰਚਦੀ ਹੈ ਕਿ ਮੈਂ ਘਰ 'ਚ ਅੰਦਰ ਆਈ ਸਾਢੇ ਕੁ ਤਿੰਨ ਵਜੇ ਤੇ ਉਸ ਤੋਂ ਬਾਅਦ ਜਦੋਂ ਮੈਂ ਆਣ ਕੇ ਘਰ 'ਚ ਲਾਸ਼ਾਂ ਪਈਆਂ ਵੇਖੀਆਂ ਤਾਂ ਪੁਲਿਸ ਨੂੰ ਫੋਨ ਕੀਤਾ। ਤਾਂ ਹੁਣ ਇੱਥੇ ਸਭ ਕੁਝ ਪੁਲਿਸ ਨੂੰ ਹੈ ਜਿਹੜਾ ਉਹ ਕਲੀਅਰ ਹੋ ਜਾਂਦਾ ਆ ਕਿ ਸਭ ਕੁਝ ਘਟਨਾ ਜੋ ਵੀ ਹੋਈ ਹੈ, ਕਿਹਨੇ ਇਹਨੂੰ ਅੰਜਾਮ ਦਿੱਤਾ ਆ, ਕਿਹਨੇ ਕਿਹਨੇ ਇਹਦਾ ਸਾਥ ਦਿੱਤਾ ਆ। ਹੁਣ ਇਸ ਤੋਂ ਬਾਅਦ ਪੁਲਿਸ ਹੈ ਜਿਹੜੀ ਉਹ ਕ੍ਰਿਸ਼ ਨੂੰ ਵੀ ਹੈ ਜਿਹੜਾ ਉਹ ਅਰੈਸਟ ਕਰ ਲੈਂਦੀ ਹੈ। ਇਹ ਜਿਹੜਾ ਕ੍ਰਿਸ਼ ਸੀਗਾ ਇਹਦੀ ਉਮਰ ਕੁਝ ਜ਼ਿਆਦਾ ਨਹੀਂ ਸੀ, ਇਹ ਹਾਲੇ ਮਹਿਜ਼ ਅਠਾਰਾਂ ਕੁ ਸਾਲ ਦਾ ਸੀਗਾ, ਪਰ ਫਿਰ ਵੀ ਇਹਨੇ ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਹੈਰਾਨ ਕਰਨ ਵਾਲੀ ਗੱਲ ਆ।
ਜੋ ਗੁਆਂਢੀ ਸੀਗੇ, ਉਹ ਵੀ ਜਦੋਂ ਉਹਨਾਂ ਨੂੰ ਇਸ ਕੇਸ ਬਾਰੇ ਪਤਾ ਚੱਲਿਆ ਕਿ ਇਹਦੇ ਵਿੱਚ ਦੋਸ਼ੀ ਹੈ ਜਿਹੜੀ ਉਹ ਘਰ ਦੀ ਹੀ ਧੀ ਹੈ, ਸਾਰੇ ਹੈਰਾਨ ਸੀਗੇ ਕਿ ਕਿਵੇਂ ਕੋਈ ਧੀ ਇੰਨਾ ਘਿਨਾਉਣਾ ਕੰਮ ਕਰ ਸਕਦੀ ਹੈ, ਆਪਣੀ ਮਾਂ ਤੇ ਭਰਾ ਦੀ ਜਾਨ ਲੈ ਸਕਦੀ, ਉਹ ਵੀ ਆਪਣੇ ਨਜਾਇਜ਼ ਰਿਸ਼ਤਿਆਂ ਦੇ ਚੱਕਰ 'ਚ। ਬਹੁਤ ਹੀ ਹੈਰਾਨਗੀ ਹੁੰਦੀ ਹੈ ਐਵੇਂ ਦੀਆਂ ਗੱਲਾਂ ਸੁਣ ਕੇ, ਜਿਹਦੇ 'ਚ ਲੋਕੀ ਇਹ ਵੀ ਨਹੀਂ ਸੋਚਦੇ ਕਿ ਕੋਈ ਵੀ ਕ੍ਰਾਈਮ ਉਹ ਛੁਪਿਆ ਨਹੀਂ ਰਹਿ ਸਕਦਾ, ਉਹਦਾ ਪਤਾ ਅਖੀਰ ਨੂੰ ਸੱਚ ਇੱਕ ਨਾ ਇੱਕ ਦਿਨ ਸਾਹਮਣੇ ਤਾਂ ਹੀ ਜਾਣਾ ਹੁੰਦਾ ਆ। ਹੁਣ ਅਸੀਂ ਉਮੀਦ ਕਰਦੇ ਹਾਂ ਕਿ ਇਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਤੁਹਾਡੇ ਇਸ ਕਹਾਣੀ ਬਾਰੇ ਕੀ ਵਿਚਾਰ ਹਨ, ਸਾਡੇ ਨਾਲ ਸਾਂਝੇ ਜ਼ਰੂਰ ਕਰਿਓ ਕਮੈਂਟ ਬਾਕਸ ਵਿੱਚ। ਤੇ ਇਹ ਸੀਗੀ ਅੱਜ ਦੀ ਕਹਾਣੀ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।